ਹਾਂਜੀ, ਕਿੱਥੇ ਚੱਲੇ ਅੱਜ?
ਭਾਈ ਆਪਾਂ ਚੱਲੇ ਅੱਜ ਜਾਗੋ ਤੇ। ਅੱਜ ਸਾਡੇ ਪਿੰਡ ਲਵ ਭਾਈ ਦਾ ਸ਼ਗਨ ਸੀਗਾ ਤੇ ਹਾਂਜੀ ਰਾਤ ਨੂੰ ਜਾਗੋ ਆ ਹੁਣ।
ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ 'ਚ।
ਹਾਂਜੀ ਹਾਂਜੀ
ਤੇ ਆਪਾਂ ਚੱਲੇ ਆ ਜਾਗੋ ਤੇ।
ਹਾਂਜੀ।
ਸਵੇਰ ਦਾ ਵਿਆਹ ਵੇਖਣ ਨੇ ਸੀ, ਆਪਾਂ ਵਲੋਗ ਬਣਾਇਆ ਨਹੀਂ ਆ ਕਿਉਂਕਿ ਆਪਾਂ ਵਿਆਹ 'ਚ ਬਹੁਤ ਬਿਜੀ ਸੀ।
ਉਹ ਸਾਨੂੰ ਚੇਤਾ ਭੁੱਲ ਗਿਆ ਸੀਗਾ ਵਲੋਗ। ਤੇ ਹੁਣ ਆਪਾਂ
ਸਾਰਾ ਸਾਰੀ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਸੀ।
ਹੁਣ ਆਪਾਂ ਜਾਗੋ ਦਾ ਵਲੋਗ ਲੱਗੇ ਆ ਸਟਾਰਟ ਕਰਨ।
ਤੇ ਜਾਗੋ ਦਾ ਵਲੋਗ ਲੱਗੇ ਸਟਾਰਟ ਕਰਨ। ਚੱਲੇ ਆ ਆਪਾਂ ਉਹਨਾਂ ਦੇ ਘਰ ਜਿੱਥੇ ਜਾਗੋ ਸ਼ੁਰੂ ਹੋਣ ਲੱਗੀ ਆ।
ਹਾਂਜੀ।
ਤੇ ਚਲੋ ਜੀ, ਮਿਲਦੇ ਆ ਉਹਨਾਂ ਦੇ ਘਰ ਜਾ ਕੇ। ਓਏ ਇਹਨਾਂ ਨੂੰ ਘਰ ਨਹੀਂ ਲੱਭਣ ਡਿਆ, ਜਾਣਾ ਕਿੱਥੇ ਆ? ਪਹਿਲੇ ਘਰ ਗਏ, ਉਹਨਾਂ ਬੂਹਾ ਨਹੀਂ ਖੋਲਿਆ। ਤੋਤਾ।
ਓ ਬੱਲੇ ਬਈ ਹੁਣ ਜਾਗੋ ਆਈ ਆ, ਬਈ ਹੁਣ ਜਾਗੋ ਆਈ ਆ, ਬੱਲੇ ਬਈ ਹੁਣ ਜਾਗੋ।
ਉਹ ਬੱਲੇ ਬਈ ਹੁਣ ਜਾਗੋ ਆਈ ਆ, ਬਈ ਹੁਣ ਜਾਗੋ ਆਈ ਆ, ਬੱਲੇ ਬਈ ਹੁਣ ਜਾਗੋ।
ਚਲੋ ਜੀ, ਚੱਲੇ ਹੁਣ ਆਪਣਾ ਅਗਲੇ ਘਰ। ਆ ਆਪਣਾ ਲਵ ਜਿਹਦਾ ਵਿਆਹ ਆਪਣੇ ਵੀਰ ਦਾ, ਠੀਕ ਆ ਹੈ। ਆ ਮਨਜੋਤ ਸਿੰਘ। ਆ ਇੱਕ ਘਰੋਂ ਆਪਣੇ ਹੋ ਗਈ ਆ ਵਾਪਸੀ, ਦੂਜੇ ਘਰ ਚੱਲੇ ਹੁਣ। ਆ ਘੁੱਗੀ ਆਪਣਾ ਕਬੱਡੀ ਪਲੇਅਰ, ਸਾਡੇ ਪਿੰਡ ਦਾ ਆਉਣ ਵਾਲਾ ਕਬੱਡੀ ਪਲੇਅਰ ਹਨਾ, ਬਣੇਗਾ ਨਾ? ਚੱਲ ਠੀਕ।
ਆ ਸਾਰੇ ਆਪਣੀ।
ਇਹ ਆ ਗਈ ਹੁਣ ਆਪਣੇ ਮੋਨੂ ਵੀਰ ਘਰ। ਹਾਂ, ਚਲੀਏ। ਇਹ ਜੀ ਆਪਣਾ ਚੌਥਾ ਪੰਜਵਾਂ ਘਰ ਹੋ ਗਿਆ। ਇਹ ਸਾਰੀ ਗਲੀ 'ਚ ਹੀ ਜਾਣੀ ਆਪਣੇ ਸਾਰੇ ਘਰਾਂ 'ਚ, ਕੋਈ ਘਰ ਨਹੀਂ ਛੱਡਣਾ ਅੱਜ ਸਾਰੀ ਗਲੀ ਦਾ, ਹੈਨਾ? ਮੈਂ ਕੋਈ ਘਰ ਨਹੀਂ ਛੱਡਣਾ ਅੱਜ ਸਾਰੀ ਗਲੀ ਦਾ, ਕੋਈ ਘਰ ਨਹੀਂ ਛੱਡਣਾ ਗਲੀ ਦਾ।
ਆ ਪਾਰਲੇ ਜੀ ਤੇ ਪਾਰਲੇ ਜੀ ਘਾਟਾ ਨਹੀਂ ਮੇਰੇ।
ਇੱਥੇ ਲੱਗਾ ਆਪਣਾ ਡੀਜੇ ਚੌਂਕ 'ਚ। ਇਹ ਆ ਗਏ ਹੁਣ ਸੀਪੂ ਘਰ, ਸੀਪੂ ਡਬਈ ਵਾਲਾ। ਇਹ ਸੀਪੂ ਦੀ ਮੰਮੀ। ਇਹ ਚੱਲੀ ਆਪਣਾ ਆਪਣੇ ਜੋਬਨ ਘਰ। ਮੈਂ ਚੱਲੀ ਹੁਣ ਜੋਬਨ ਘਰ। ਇਹ ਆ ਗਏ ਆਪਣੇ ਹੈਪੀ ਗੋਪੀ ਘਰ, ਗੋਪ ਸਿੰਘ। ਆ ਜਾਣੀ ਸਵੇਰੇ ਆਪਣੀ ਗੱਡੀ।
ਇਹ ਆਈ ਆਪਣੇ ਕਾਲੂ ਵੀਰ ਘਰ। ਕਾਲੂ ਵੇਖ ਲੈ, ਜਾਗੋ ਆਈ ਤੁਹਾਡੇ ਘਰ। ਬਸ ਇਹ ਚੱਲੀ ਆਪਣੇ ਅਮੂ ਘਰ, ਅਮੂ ਘਰ ਚੱਲੀ। ਨਾ ਪਤਾ ਨੀ। ਆ ਆਪਣੇ ਮੋਟੇ ਘਰ ਆਈ, ਅਮਰ ਘਰ। ਹਾਂ ਅਰਸ਼। ਲਓ ਜੀ, ਆ ਗਈ ਹੁਣ ਆਪਣੇ ਘਰ। ਸਾਈਡ ਤੇ ਚਲਾਉਣਾ ਸੀ, ਘਰ ਹੀ ਚਲਾਤੀ।
ਮੇਰਾ ਵੀਰ ਜੋਬਨ ਡੀਜੇ ਵਾਲਾ ਵਾਲੀ ਵਾਲਾ ਤੇ ਸਪੈਸ਼ਲ ਬੋਲੀ ਕੀ ਕਹਿਣ ਲੱਗੇ? ਉਹ ਸ਼ੀਸ਼ੇ ਵਾਂਗੂ ਚਮਕੇ ਗੱਭਰੂਆ ਕਿੰਨਾ ਦੱਸੇ, ਤੇਰਾ ਵੇ ਪੰਜ ਕੌਡੀਆਂ ਫੁੱਲ ਪਤਾਸੇ, ਉਹ ਪੰਜ ਕੌਡੀਆਂ ਫੁੱਲ ਪਤਾਸੇ, ਆ ਗੋਲ ਗੋਲ ਵੇ ਤੇਰਾ ਵੇ ਤੇਰੇ ਮੁਖੜੇ ਤੇ ਢੋਲ ਗਿਆ ਮਨ ਮੇਰਾ ਵੇ ਤੇਰੇ ਮੁਖੜੇ ਤੇ।
ਆਓ ਜੀ, ਜਾਗੋ ਆ ਗਈ ਹੁਣ ਆਪਣੀ ਜੀਟੀ ਰੋਡ ਤੇ। ਇਹ ਲੈ ਗਿਆ, ਲਾਸਟ ਘਰ ਰਹਿ ਗਿਆ ਆਪਣਾ,
ਆਹ ਵਾਲਾ ਮੁੰਡਾ ਦਾ
ਉਹ ਹੈਗਾ ਪਿੰਡ ਦੇ ਦੂਜੇ ਪਾਸੇ
ਤੇ ਸਾਰੇ ਪਿੰਡ ਨੂੰ
ਹੈ। ਹਾਂ ਹਾਂ,
ਨਹੀਂ, ਉਹ ਉਹਨੂੰ ਨਾਲੇ ਜਾਂਦੇ ਮੁੰਡਿਆਂ ਲੱਗੇ ਟੁੱਟੀਆਂ ਫੁੱਟੀਆਂ ਵੇਚੀਆਂ ਦਾ ਬਾਅਦ ਵੇਖਣਾ ਘਰ
ਇਹ ਜਾਗੋ ਮਾਰਨ ਡਈ ਇਹ ਸ਼ਾਰਟਕਟ ਹੈ। ਓਏ ਓਏ, ਜਾਗੋ ਕੋਠੇ ਕੋਠੇ ਹੋ ਗਈ, ਇਹ ਕੀ ਗੱਲ ਆ?
ਪਟਾਕੇ ਪਾ ਦੇਣੇ।
ਇਹ ਰੋਡ ਤੋਂ ਆਏ ਸੀ ਆਪਾਂ ਪਿੰਡ ਵੱਲ ਕੇ ਤੇ ਪਿੰਡ ਆਪਣਾ ਪੈ ਗਿਆ ਵਲ ਜ਼ਿਆਦਾ।
ਕੋਈ ਗੱਲ ਨਹੀਂ, ਚਾਦਰ ਬਣਾ ਲਾਂਗੇ ਤੁਹਾਡੀ। ਰੋਜ਼ ਇਹੋ ਕੰਮ ਹੀ ਕਰੀਦੇ।
ਇਹ ਸਾਰੀ ਜਾਗੋ ਕੰਧਾਂ ਟੱਪ ਕੇ ਆਈ ਆਪਣੀ। ਹੈ ਓਏ ਮਨਦੀਪ, ਮੈਂ ਸਾਰੀ ਜਾਗੋ ਕੰਧਾਂ ਟੱਪ ਕੇ ਆਈ ਏ।
ਉਹ ਰਾਹ ਪੂਰਾ ਪੂਰਾ ਥੱਲੇ। ਫਲਾਈਓਵਰ ਕਸੂ ਲੱਗ ਗਿਆ ਵਾ। ਹੁਣ ਚਾਲੂ ਕੀਤਾ ਵਾ।
ਉਹ ਭਰਾ ਉਹ ਸਵੇਰ ਦਾ ਚੱਲਣ ਡਿਆ ਵਾ।
ਸਵੇਰ ਦਾ ਚਾਲੂ ਆ। ਕੈਸਾ ਲਗਾ ਆਪਕੋ ਸਭ ਕੁਝ ਸ਼ਾਰਟਕਟ?
ਇਹ ਪਹਿਲੀ ਜਾਗੋ ਵੇਖੀ ਹੋਣੀ ਤੁਸੀਂ ਜੇ ਕੋਠੇ ਟੱਪ ਟੱਪ ਕੇ ਵਾਪਸ ਆਈ।
ਇਹ ਫਿਰ ਤੈਨੂੰ ਪਤਾ ਨਵੇਂ ਸਟਾਈਲ ਦੀ ਹੈ।
ਹਾਂ,
ਇੱਥੇ ਖਲੋ ਜਾਂਦੇ ਆ।
ਆਓ ਆਪਣਾ ਵਿਆਹ ਵਾਲਾ ਘਰ। ਚਲੋ ਜੀ, ਹੁਣ ਸਵੇਰੇ ਜਾਵਾਂਗੇ ਬਰਾਤੇ।
ਗੱਡੀ ਰੈਡੀ
ਆ ਆਪਣੀ ਗੱਡੀ ਰੈਡੀ ਹੈ। ਤੇ ਲਓ ਜੀ, ਆ ਗਏ ਆਪਾਂ ਵਾਪਸ ਤੇ ਪਹੁੰਚ ਗਏ ਆਪਾਂ ਘਰ। ਆ ਆਪਣਾ ਵਿਆਹ ਵਾਲਾ ਘਰ, ਇੱਥੇ ਲੱਗੂ ਆਪਣਾ ਡੀਜੇ।
ਲਓ ਜੀ, ਟਾਈਮ ਹੋ ਗਿਆ ਗਿਆਰਾਂ ਵਜੇ ਤੇ ਹੁਣ ਹੋ ਗਈ ਆਪਣੀ ਸਮਾਪਤੀ ਜਾਗੋ ਦੀ ਵੀ, ਡੀਜੇ ਦੀ ਵੀ। ਤੇ ਸ- ਬਾਕੀ ਹੁਣ ਤੁਹਾਨੂੰ ਸਵੇਰੇ ਮਿਲਦੇ ਆਂ ਬਰਾਤ ਤੇ।
ਓ ਸਾਲਿਓ, ਤੇਰੀ ਭੈਣ ਨੂੰ। ਉਹ ਅੱਗੇ ਏਦਾਂ ਉਹ ਫੜ ਕੇ ਡਾਰੇ ਏਦਾਂ ਮੇਰੇ ਨਾਲ ਆਇਆ ਸੀ।
ਤੇ
ਚੱਲ ਪੈ ਲੜੀਆਂ ਲਾਉਣੀਆਂ ਵਿੱਚ ਉਹ ਭੈਣ ਚੋਦ।
ਉਹ ਨਿਆਣਾ ਹੀ ਉਹ ਲਾਗੇ ਮਾਮਾ, ਹੋਰ ਨਾ ਸਿਆਪਾ ਪਾ ਦੀ।
ਪੱਖੇ ਗਾੜੀ ਕਰਦੇ ਆਪੇ ਠੰਡੀਆਂ।
ਇਹ ਐਟਮਾਂ ਹੁੰਦੀਆਂ ਹੁੰਦੀਆਂ ਹਰ ਪਿੰਡ 'ਚ, ਤੁਹਾਨੂੰ ਪਤਾ ਹਰ ਗਲੀ 'ਚ। ਸਾਡੇ ਪਿੰਡ ਵੀ ਹੈਗੀ ਐਟਮ। ਪਰਾਂ ਜਾ ਓਏ।
ਆ ਭੈਣ ਚੋ ਪੁੱਠਾ ਚਲਾ ਤੇ ਲੱਗਦਾ।
ਪਰਾਂ ਜੋ ਇਹ ਚੱਕਰੀ ਆ।
ਓਏ ਆ ਪੁੱਠਾ ਰਸਤਾ ਹੀ ਲੱਗਦਾ।
ਕਾਫੀ ਬਾਏ ਬਾਏ ਹੋਰੀ ਤਰ੍ਹਾਂ ਦੀ ਆਈ ਆ।
ਆਹੋ।
ਆਉਂਦਾ ਜਾਂਦਾ ਫਤਿਹ ਬੁਲਾਉਂਦਾ, ਕੁਦਰਤੀ ਚੱਲ ਕੇ ਆਉਂਦਾ।
ਨਹੀਂ ਜਾਣੀ, ਓਏ ਵੀ ਨਹੀਂ ਜਾਣੀ ਗੁਰੂਆ।
ਇਹ ਐਟਮ ਸਾਡੀ ਗਲੀ ਦੀ।
ਓਏ ਸਹੀ ਨਹੀਂ ਚੱਲਣ ਡੀਆਂ ਯਾਰ,
ਇਹ ਤਿੰਨ ਹਲਵਾਈਆਂ ਨੂੰ ਇਹਨੇ ਫੀਤਾ ਲਾਇਆ ਨੀ,
ਹਲਵਾਈਆਂ ਮਾੜੀਆਂ ਲੈਂਦੀਆਂ ਯਾਰ, ਮਾੜੀ ਕੰਪਨੀ ਦੀਆਂ।
ਸਹੀ ਨਹੀਂ ਚੱਲਦੀਆਂ।
ਤਿੰਨੇ ਨਹੀਂ ਚੱਲੀਆਂ।
ਦੂਜੀ ਭਾਜੀ, ਦੂਜੀ।
ਮੇਰੇ ਹੱਥ 'ਚ ਅੱਗੇ ਚੱਲ ਚੱਲੀ, ਮੈਂ ਥੱਲੇ ਸੁੱਟਤੀ ਆ, ਉਹ ਬੈਠੇ।
ਹਲਵਾਈਆਂ ਮਾੜੀ ਕੰਪਨੀ ਦੀਆਂ ਲੈਂਦੀਆਂ।
ਉਹ ਇੱਕ ਅਸੀਂ ਆਪਣੇ ਕੋਲੋਂ ਲਾਉਣੀ ਹੁੰਦੀ ਆ। ਉਹ ਚਲਾ ਦੇ, ਸਾਡੀ ਵੀਡੀਓ ਬੜੀ ਲੰਮੀ ਹੋ ਗਈ ਆ।
ਓਏ ਉਹ ਡੱਬੇ 'ਚ ਰੱਖ ਦੇ ਪੂੜੀ, ਉਹ ਡੱਬੇ 'ਚ ਰੱਖ ਦੇ, ਆਪੇ ਚੱਲਦੀ ਹੌਲੀ ਹੌਲੀ।
ਇਹ ਮਾੜੀ ਕੰਪਨੀ ਦੀਆਂ ਲੈਂਦੀਆਂ ਵਾ, ਇਹ ਨਹੀਂ ਚੱਲਣੀਆਂ।
ਓਏ
ਓ
ਉਹ ਵੇ ਉੱਧਰ ਚੱਲ ਗਈ ਉਹ।
ਓਏ ਉਹ ਯਾਰ ਕਿਤੇ ਘਰਾਂ 'ਚ ਜਾਊਗੀ, ਕੋਈ ਫਾਇਦਾ?
ਮੈਂ ਉਹ ਕਿੱਥੇ ਚਲਾਤੀ ਤਾਂ।
ਸੁੱਤੇ ਢਾਲਣਗੇ।
ਤੇਰਾ ਬੂਕਾ ਬੂਕਾ ਉਧਰ ਉਹ ਸਾਲੇ ਦੀ ਬੂਕਾ ਵੱਜਣੀਆਂ ਹੀ ਹਲੇ ਤੱਕ ਉਹ।
ਉਹ 'ਚ ਰੱਖ ਦੇ ਡੱਬੇ 'ਚ। ਓਏ ਓਏ ਇੱਥੇ ਰੱਖ ਓਏ।
ਸਾਲਾ ਬਿੰਦੀ ਚੱਲ ਜਾਂਦੀ।
ਇੱਥੇ ਰੱਖ।
ਜਦੋਂ ਪਰ ਆਪੇ ਲੈਣਾ ਛੱਡ ਦੀ ਮੇਰੇ
ਪਹਿਲਾਂ ਨਹੀਂ ਚੱਲੀ ਨਹੀਂ ਯਾਰ ਥੱਲੇ, ਮੈਂ ਚਿੱਟੀ ਟੀ-ਸ਼ਰਟ ਅੱਗ ਲੱਗ ਜੂਗੀ।
ਚਲੋ ਜੀ ਚੱਲੀਏ ਹੁਣ ਘਰ ਨੂੰ, ਕਰੋ ਸਮਾਪਤੀ। ਇਹ ਜੋਧੇ ਹੈ ਡਰਦੇ ਕਿਤੇ। ਮੱਛੀ ਇਹ ਨਵਾਂ ਤਰੀਕਾ ਹੋਏ ਫੂਕਾਂ ਵਾਲਾ। ਓਏ ਉਹ ਤੇਰੀ, ਇਹ ਕਿੱਧਰ ਨੂੰ ਛੱਡਤੀ?
ਓਏ ਪਹਿਲਾਂ ਮੇਰੇ ਲੱਗ
ਚਲੋ ਜੀ ਲਾਸਟ ਬੰਬ। ਕੀ ਬਾਲ ਹੈ?
ਇਹ ਨੇ ਇਧਰ ਨੂੰ ਨਾ ਕਿਤੇ ਮਾਰ ਦਿੱਤਾ।
ਬਿੱਲੀ ਭੁਆ ਕੇ ਮਾਰੋ।
ਉਹ ਤੇਰੀ।
ਓਏ ਕਾਂ ਸੁੱਟਣੀ ਜਿੱਦਾਂ।
ਆ ਸਬੂਤ ਹੈਗਾ ਜੇ, ਜੇ ਕਿਸੇ ਦੇ ਘਰ ਚੱਲੀ ਹੈ ਤੇ ਸਾਨੂੰ ਮਿਲ ਲਿਓ ਆ ਕੇ।
ਆਏ।
ਚਲੋ ਚਲੋ।
ਇਹ ਹੈਵੀ ਡਰਾਈਵਰ, ਇਹ ਹੈਵੀ ਡਰਾਈਵਰ।
ਇਹ ਕਿਹੜਾ ਵਲੌਗ ਆ? ਇਹ ਕਿਹੜਾ ਵਲੌਗ ਹੈ?
ਇਹ ਇਹ ਹੈਵੀ ਡਰਾਈਵਰ ਬੰਦਾ।
ਐਨ ਘੁਮਾ ਦੇ ਵਲੌਗ ਸਾਬੀ ਦਾ ਬਣ ਜਾਣਾ।
ਓਏ ਨਾਲ ਨਾ ਚੱਲ ਜੀ ਮੱਛੀ, ਨਾਲ ਨਾ ਉੱਡ ਜੀ।
ਮੱਛੀ ਘੁਮਾ ਦੇ ਓਏ, ਮੱਛੀ।
ਇੱਕ ਰਹਿ ਗਈ, ਟਿੰਡੀ ਲਾ ਦੇ ਇਹਨੂੰ ਵੀ।
ਓਏ ਮੱਛੀ।